ਧਾਗਿਆਂ ਦੇ ਬਣੇ ਆ ਨਾ?
ਹਾਂਜੀ।
ਜੇ ਇੰਨੇ ਧਾਗੇ ਨਹੀਂ ਤੁਹਾਡੀ ਰੱਖਿਆ ਕਰ ਸਕਦੇ, ਇੱਕ ਧਾਗਾ ਰੱਖਿਆ ਕਰ ਦੂਗਾ? ਜਿਹੜੇ ਤੁਸੀਂ ਕੱਪੜੇ ਪਾਏ ਆ, ਇਹਦੇ 'ਚ ਕਿੰਨੇ ਧਾਗੇ ਹੋਣਗੇ? ਵਾਧੂ ਹੋਣਗੇ ਨਾ। ਜੇ ਇੰਨੇ ਧਾਗੇ ਨਹੀਂ ਤੁਹਾਡੀ ਰੱਖਿਆ ਕਰ ਸਕਦੇ, ਤੇ ਆਹ ਇੱਕ ਜਿਹੜਾ ਮਾੜਾ ਜਿਹਾ ਜਿਹੜਾ ਚਾਰ ਉਂਗਲਾਂ ਦਾ, ਇਹ ਰੱਖਿਆ ਕਰ ਦੂਗਾ? ਫਿਰ ਅਗਲੀ ਗੱਲ ਹੋਰ, ਆਪਾਂ 21ਵੀਂ ਸਦੀ ਦੇ ਵਿੱਚ ਜੀ ਰਹੇ ਹਾਂ, ਵਿਗਿਆਨਿਕ ਯੁੱਗ ਦੇ ਵਿੱਚ ਜੀ ਰਹੇ ਹਾਂ ਨਾ, ਤੇ ਆਪਣਾ ਵਿਸ਼ਵਾਸ ਅਜੇ ਵੀ ਧਾਗੇ ਤਵੀਤਾਂ ਤੇ ਆ।
ਨਹੀਂ ਜੀ, ਮੇਰੀ ਮੰਮੀ ਨੇ ਬੰਨ੍ਹਿਆ ਗਾ।
ਉਹ ਤਾਂ ਕਮਲੇ ਆ, ਉਹਨਾਂ ਨੂੰ ਤਾਂ ਸਮਝ ਹੈ ਨਹੀਂ ਗੀ। ਹੈਂ? ਬਾਬਾ ਅੰਮ੍ਰਿਤ ਛਕ ਕੇ ਜਾਈ ਜਾਂਦੇ, ਤੁਸੀਂ ਕਿਉਂ ਨਾ ਜਾਂਦੇ ਹੋਵੋਗੇ?
ਮੈਂ ਵੀ ਛਕਣਾ, ਮੈਂ ਵੀ ਛਕਣੀ।
ਇਸ ਲਈ ਪੁੱਤ ਧਾਗੇ ਧੁੱਗੇ ਨਹੀਂ ਬਾਹਲੇ ਪਾਉਣੇ। ਆਹ ਦੂਜਾ, ਆਹ ਲੋਕਟ ਜਿਹਾ ਕਾਹਦਾ ਪਾਇਆ ਤੂੰ? ਦੰਦ ਨੂੰ ਵਾਲਾ। ਤਵੀਤ ਪਾਏ ਆ। ਇਹ ਤਵੀਤ ਫਿਰ ਕੀ ਕਰਦੇ ਆ? ਦੇਖੋ, ਆਪਾਂ ਗੁਰੂ ਸਾਹਿਬ ਨੂੰ ਮੰਨਣ ਵਾਲੇ ਆ, ਇਹ ਧਾਗੇ ਤਵੀਤਾਂ ਨੇ ਕੁਝ ਨਹੀਂ ਕਰਨਾ, ਠੀਕ ਆ ਕਿ ਨਹੀਂ? ਇਸ ਲਈ ਆ, ਤੁਸੀਂ ਦੇਖੋ, ਜਿਹੜੇ ਧਾਗੇ ਤਵੀਤ ਪਾਉਂਦੇ, ਉਹਨਾਂ ਮੇਨ ਕਾਰਨ ਕੀ ਹੁੰਦਾ, ਪਤਾ ਤੁਹਾਨੂੰ?
ਭੂਤ।
ਜਿਹੜੇ ਧਾਗੇ ਪਾਉਂਦੇ ਆ ਹੱਥਾਂ 'ਚ ਜਾਂ ਗਲੇ 'ਚ, ਇੱਕ ਤਾਂ ਉਹਦਾ ਕਾਰਨ ਹੁੰਦਾ ਵੀ ਨਜ਼ਰ ਨਾ ਲੱਗੇ, ਠੀਕ ਆ? ਇੱਕ ਤਾਂ ਪਿੰਡਾਂ ਵਾਲੇ ਕੋਈ ਬਹੁਤੇ ਸੋਹਣੇ ਨਹੀਂ ਹੁੰਦੇ ਗੇ। ਦੂਜੀ ਗੱਲ, ਜੇ ਸੋਹਣੇ ਹੋਵੇਂ ਵੀ, ਆਪਣੇ ਵਾਲ ਕਿੰਨੇ ਕਾਲੇ ਆ, ਉਹ ਵੀ ਨਜ਼ਰ ਵੱਟੂ ਆ। ਠੀਕ ਆ ਕਿ ਨਹੀਂ ਨਜ਼ਰ ਵੱਟੂ? ਇਸ ਲਈ ਆ, ਇਹਨਾਂ ਗੱਲਾਂ ਦੇ ਵਿੱਚ ਕੋਈ ਤੱਤ ਨਹੀਂ ਹੁੰਦਾ। ਗੁਰਬਾਣੀ ਦੇ ਨਾਲ, ਇਤਿਹਾਸ ਦੇ ਨਾਲ ਆਪਾਂ ਜੁੜਨਾ ਵਾ, ਉਹਨੇ ਹੀ ਆਪਣੀ ਰੱਖਿਆ ਕਰਨੀ, ਠੀਕ ਆ? ਚਲੋ ਹੁਣ ਖੜੇ ਹੋ ਜਾਓ, ਆਪਾਂ ਗੱਤਕੇ ਦੀ ਕਲਾਸ ਲਾਉਣੀ, ਫਿਰ ਆਪਾਂ ਉੱਧਰ।